ਬਹੁਤ ਹੀ ਗੰਭੀਰ ਚੀਜ਼ ਹੈ ਜੀ ਕਿ ਜਿਹੜਾ ਚੋ ਵਰਨਾ ਕੋ ਸਾਂਝਾ ਤੇ ਸਰਬਤ ਦੇ ਭਲੇ ਦੀ ਅਰਦਾਸ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਹੁੰਦੀ ਹੈ ਮਨੁੱਖਤਾ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਏ ਇਹੋ ਜੇ ਪਵਨ ਸਥਾਨ ਦੇ ਵਿੱਚ ਜੇ ਧਮਕੀਆਂ ਆਨ ਕਿਸ ਸਾਨੂੰ ਉੜਾ ਦਿੱਤਾ ਜਾਊਗਾ ਮੈਨੂੰ ਇਸ ਗੱਲ ਦਾ ਦੁੱਖ ਵੀ ਹੈ ਤੇ ਸ਼ੌਕ ਵੀ ਹੈਗਾ ਕਿ ਨਾ ਸੂਬੇ ਦੀ ਸਰਕਾਰ ਤੇ ਨਾ ਹੀ ਕੇਂਦਰ ਦੀ ਸਰਕਾਰ ਨੂੰ ਚਾਰ ਦਿਨ ਲਗਾਤਾਰ ਧਮਕੀਆਂ ਆ ਰਹੀਆਂ ਨੇ لیکن نہ اوتھے پولیس ਦਾ ਪ੍ਰਸ਼ਾਸਨ ਕੋਈ ਕਮਿਸ਼ਨਰ ਉਥੇ ਪਹੁੰਚਿਆ ਹੈ ਨਾ ਮੁੱਖ ਮੰਤਰੀ ਨੇ ਇਹਦਾ ਕੋਈ ਜਾਇਜ਼ਤ ਐਸਟੀਪੀਸੀ ਦੇ ਪ੍ਰਧਾਨ ਸਾਹਿਬ ਦਾ ਮੈਂ ਬਿਆਨ ਪੜ੍ਹ ਰਹੀ ਸੀ ਕਿ ਕਿਸੇ ਨੂੰ ਇਹਨੂੰ ਗੰਭੀਰਤਾ ਦਾ ਹੀ ਨਹੀਂ ਦਿੱਤਾ ਹੈ ਲਾਅ ਐਂਡ ਆਰਡਰ ਦਾ ਕਿ ਹਾਲਾਤ ਹੈ ਕਿ ਪੰਜਾਬ 'ਚ ਇਹ ਲੋਕਾਂ ਨੂੰ ਪੁੱਛ ਲਓ ਜਿੱਥੇ ਦਿਨ ਦਿਹਾੜੇ ਕਤਲ ਹੋ ਰਹੇ ਨੇ ਚੋਰੀਆਂ ਚੱਕਰੀਆਂ ਆਮ ਚੀਜ਼ ਨਸ਼ੇ ਆਮ बिक ਰਹੇ ਨੇ ਸੋ ਇਹ ਪੰਜਾਬ ਦੇ ਹਾਲਾਤ ਹਾਲਤ ਦੇ ਹੋ ਕਿ ਪਾਵੇ ਕੋਈ ਵਪਾਰੀ ਹੋਏ ਪਾਵੇ ਕੋਈ ਦੁਕਾਨਦਾਰ ਹੋਏ ਪਾਵੇ ਕੋਈ ਆਮ ਇਨਸਾਨ ਆ ਘਰੇ ਬੈਠਾ ਕੋਈ ਨੌਜਵਾਨ ਹੋਏ ਕੁਝ ਪਤਾ ਨਹੀਂ ਕੌਣ ਆ ਕੇ ਗੋਲਿਆਣਾ ਉੜਾਜੂਗਾ ਲੇਕਿਨ ਇਹ ਸਿਫਤੀ ਦਾ ਘਰ ਜਿੱਥੇ ਸਾਰੀ ਦੁਨੀਆ ਆ ਕੇ ਨਕਮਸਤਕ ਹੁੰਦੀ ਹੈ ਹੁਣ ਸਰਕਾਰ ਦੀ ناکਾਮੀਆਂ ਕਰਕੇ ਲੋਕਾਂ ਦੇ ਹੌਸਲੇ ਇਹਨੇ ਬੁਲੰਦ ਹੋ ਗਏ ਸ਼ਰਮ ਤਹੂ ਕੀ ਇਹਨੇ ਦੇ ਰਹੀ ਹੁਣ ਸਾਈਬਰ ਕ੍ਰਾਈਮ ਸੁੱਤਾ ਪਿਆ ਹੈਗਾ ਜੇ ਇਹੋ ਜੀ ਚੀਜ਼ ਦੀ ਕੰਪਲੇਂਟ ਕੀਤੀ ਗਈ ਹੈ ਪੁਲਿਸ ਕੀ ਕਰ ਰਹੀ ਹੈ ਕਿ ਕੁਝ ਹੋਤੇ ਹਾਦਸਾ ਹੋਏ ਪੰਜਾਬ ਦੇ ਹਾਲਾਤ ਵਿਗੜਨ ਤਾਂ ਸਰਕਾਰ ਹਰਕਤ ਵਿੱਚ ਆਉਗੀ ਸੋ ਮੈਨੂੰ ਹਰਾਨੀ ਹੈ ਕਿ ਭਗਵੰਤ ਮਾਨ ਕੀ ਕਹਾਪੀ ਕੇ ਸੁਤਾਰਿਆ ਹੁੰਦਾ ਹੈ ਸਾਨੂੰ ਆ ਵੀ ਪਤਾ ਹੈ ਕਿ ਕਾਂਗਰਸ ਸਰਕਾਰ ਦੇ ਦਿਨਾ ਚ ਕਿਵੇਂ ਇੱਕ ਬੰਦੇ ਨੇ ਦਰਬਾਰ ਸਾਹਿਬ ਦੇ ਪਾਵਨ ਥਾਂ ਚ ਜਿੱਥੇ ਗੁਰੂ ਸਾਹਿਬ ਆਪ ਬਿਰਾਜਮਾਤੇ ਹੋ ਜਾਂਗਲਾਤੇ ਉੱਤੇ ਟੱਪ ਕੇ ਉੱਥੇ ਪਹੁੰਚ ਗਿਆ ਸੀਗਾ ਤੇ ਪਤਾ ਕਰਨ ਦੇ ਬਜਾਏ ਕਿ ਵੀ ਇਹੋ ਜੀ ਜੁਰਤ ਕੀਤੀ ਹੋਈ ਸੀ ਇਹਦਾ ਕਿਧਰ ਪੁੱਛੋ ਹਾਂ ਤਾਂ ਕਾਂਗਰਸ ਦੀ ਸਰਕਾਰ ਨੇ ਦੋ ਦਿਨਾ ਚ ਉਹਦਾ ਸੰਸਕਾਰ ਕਰਾ ਕੇ ਸਾਰੇ ਸਬੂਤ ਮਟਾਤੇ ਤੇ ਹੁਣ ਈਮੇਲ ਕੌਣ ਤੇਜ ਰਿਹਾ ਕਿੱਥੋਂ ਆ ਰਹੇ ਚਾਰ ਦਿਨ ਲਗਾਤਾਰ ਆ ਰਹੇ ਨੇ ਧਮਕੀਆਂ ਆ ਰਹੀਆਂ ਨੇ ਇਹ ਵੀ ਮਨਸ਼ਾ ਕੀ ਇਹਦੇ ਪਿੱਛੋਂ ਪੰਜਾਬ ਦੇ ਹਾਲਾਤ ਅੱਗੇ ਹੀ ਬਹੁਤ ਨਾਜ਼ੁਕ ਹੈਗੇ ਬਾੜ ਦੇ ਨਾਲ ਕਿਸਾਨਾਂ ਦੀ ਫਸਲਾਂ ਡੁੱਬ ਰੀਆਂ ਨੇ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਤੋਂ ਠੱਪ ਹੋ ਗਿਆ ਹੈ ਹਰ ਦਿਨ ਸਰਕਾਰ 150 ਕਰੋੜ ਰੁਪਏ ਦਾ ਕਰਜ਼ਾ ਚੜਾ ਕੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਦਾ ਗਲਾ ਘੋਟ ਰਹੀ ਹੈ ਤੇ ਹੁਣ ਸਾਡੇ ਪਾਵਨ ਦਰਬਾਰ ਸਾਹਿਬ ਦੇ ਉੱਤੇ ਜੇ ਕੁਝ ਹੋ ਗਿਆ ਤਾਂ ਮੈਨੂੰ ਨਹੀਂ ਲੱਗਦਾ ਕੋਈ ਸਿੱਖ ਬਰਦਾਸ਼ਤ ਕਰ ਸਕੂਗਾ ਮੈਂ ਕੇਂਦਰ ਦੇ ਪ੍ਰਧਾਨ ਮੰਤਰੀ ਨੂੰ ਵੀ ਬੇਨਤੀ ਕਰਦੀ ਆ ਸੁੱਤੇ ਹੋਏ ਭਗਵੰਤ ਮਾਨ ਨੂੰ ਤੇ ਦਿੱਲੀ ਦੇ ਜਿਹੜੇ ਜਮਾਨਤੀ ਲੁਟੇਰੇ ਠੱਗਾ ਕੇ ਇੱਥੇ ਰਾਜ ਕਰ ਰਹੇ ਨੇ ਕੇਜਰੀਵਾਲ ਦੀ ਉਹਦੀ ਟੋਲੀ ਨੂੰ ਵੀ ਮੈਂ ਕਹਿੰਦੀ ਆ ਕਿ ਕਮਤ ਤੋਂ ਘੱਟ ਤੋਂ ਘੱਟ ਦਰਬਾਰ ਸਾਹਿਬ ਦੇ ਉੱਤੇ ਜਿਹੜੇ ਥ੍ਰੈਟ ਆ ਰਹੇ ਨੇ ਉਹਨਾਂ ਨੂੰ ਤਾਂ ਗੰਭੀਰਤਾ ਨਾਲ ਲੈ ਕੇ ਕਾਰਵਾਈ ਕਰੋ ਹਰਕਤ ਚ ਆਓ ਜੇ ਲੋਕਾਂ ਨੂੰ ਨਹੀਂ ਬਚਾ ਸਕਦੇ ਸਾਡੇ ਧਾਰਮਿਕ ਸਥਾਨ ਨੂੰ ਬਚਾਉਣ ਵਾਸਤੇ ਤਾਂ ਆਪਣੀ ਕੰਮ ਕਰੋ ਤੁਹਾਡਾ ਫਰਜ਼ ਬੰਦਨਾ ਮਾਵਾ ਦੀ ਪਾਰਟੀ ਦੇ ਸੰਜੀਵ ਗਰੋੜਾ ਮੰਤਰੀ ਨੇ ਉਹ ਕਹਿੰਦੇ ਸਾਨੂੰ ਸੈਂਟਰ ਦੀ ਸਕਿਉਰਿਟੀ ਜ਼ਰੂਰੀ ਹੈ ਸਾਡੇ ਪੰਜਾਬ ਪੁਲਿਸੀ ਬਹੁਤ ਆਡੇ ਦਿੱਤਾ ਪੰਜਾਬ ਪੁਲਿਸ ਦਾ ਜਿਹੜੇ ਦਿੱਲੀ ਤੋਂ ਆ ਕੇ ਬੈਠੇ ਹੋਏ ਨੇ ਅੱਜ ਲੋਕਾਂ ਦਾ ਬੁਰਾ ਹਾਲ ਕਿਉਂ ਹੈ ਕਿਉਂਕਿ ਜਿੰਨੀ ਪੰਜਾਬ ਦੀ ਸਿਕਿਉਰਿਟੀ ਹੈ ਜਿਹੜੇ ਸਾਡੇ 300 ਸਾਡੇ ਸਿਕਿਉਰਿਟੀ ਹੁੰਦੇ ਸੀ ਉਹ 3500 ਹੋ ਗਏ ਭਗਵੰਤਾਨ ਆਪ ਦੀ ਸਿਕਿਉਰਿਟੀ ਵਾਸਤੇ ਤਾਂ ਪਿੱਛੇ ਰਸਤਾ ਵੀ ਬੰਦ ਕਰੀ ਬੈਠਾ ਹੈ ਸੀਐਮ ਹਾਊਸ ਹੈ ਜਿੱਥੇ ਬਾਦਲ ਸਾਹਿਬ ਰਹਿੰਦੇ ਸੀ ਕਿ ਮੈਨੂੰ ਥ੍ਰੈਟ ਹੈਗਾ ਬਾਕੀ ਜਿਹੜਾ ਇਹ ਕੇਜਰੀਵਾਲ ਆਇਆ ਹੈ ਸੁਸੋਧਿਆ ਆਇਆ ਹੈਗਾ ਇਹਦੇ ਨਾਲ ਜਿਹੜੇ ਦਰਜਨ ਹੋਰ ਆਏ ਨੇ ਇਹਨਾਂ ਦੇ ਦੋਸਤ ਮਿੱਤਰ ਜਿਨ੍ਹਾਂ ਨੂੰ ਸਾਰੇ ਪੰਜਾਬ ਦੇ ਵਿਭਾਗਾਂ ਚ ਲੱਖਾਂ ਦੀਆਂ ਨੌਕਰੀਆਂ ਦਿੱਤੀਆਂ ਪੰਜਾਬ ਪੁਲਿਸ ਤਾਂ ਉਹਨਾਂ ਦੇ ਉਹਨਾਂ ਨੂੰ ਗਾਰਡ ਕਰਨ ਚ ਲੱਗੇ ਹੋਏ ਕਿ ਦਿੱਲੀ ਵਾਲਿਆਂ ਨੇ ਪਹਜਾਤਾ ਹੁਣ ਪੰਜਾਬ ਨੂੰ ਨਿਚੋੜਨ ਚ ਲੱਗੇ ਹੋਏ ਲੋਕਾਂ ਵਾਸਤੇ ਕਿਹੜੀ ਸਿਕਿਉਰਿਟੀ ਹੈ ਅੱਜ ਕਹਿੰਦੇ ਨਸ਼ਾ ਜਿਹੜੇ ਕਹਿੰਦੇ ਸੀ ਗੁਟਕਾ ਸਾਭ ਚ ਸੌ ਇਹਨਾਂ ਦੀ ਭਾਈ ਵੱਲ ਨੇ ਖਾਦੀ ਸੀ ਇਹ ਕਹਿੰਦੇ ਸੀ 4 ਹਫ਼ਤਿਆਂ ਦੀ ਖੇਡ ਹੈ 4 ਸਾਲ ਹੋ ਗਏ ਕਿੰਨੇ ਹਫ਼ਤੇ ਲੱਗ ਗਏ ਕਹਿੰਦੇ ਸਰਗਨਾ ਨੂੰ ਫੜ ਲਿਆ ਵੀ ਸਰਗਨਾ ਨੂੰ ਤੁਸੀਂ ਫੜ ਲਿਆ ਤਾਂ ਲੋਕਾਂ ਨੂੰ ਪੁੱਛੋ ਤੁਹਾਡੀ ਗਲੀਆਂ ਚ ਨਸ਼ੇ ਖਤਮ ਹੋਏ ਨੇ ਸਰਗਨਾ ਫੜੇਗਾ ਤਾਂ ਨਸ਼ਾ ਤਾਂ ਸੁੱਕ ਜਾਣਾ ਚਾਹੀਦਾ ਅਗਲੇ ਦਿਨ ਹਕੀਕਤ ਹੈ ਕਿ ਇਹਨਾਂ ਦੇ ਪੁਲਿਸ ਦੇ ਅਫਸਰ ਧਕਾ ਰਹੇ ਨੇ ਸ਼ੈ ਇਹ ਨਾਲ ਦੀ ਆਫ ਦੀ ਖੁਦ ਦੀ ਹੈ ਸਰਕਾਰ ਦੀ ਜਿਹਦੇ ਕਰਕੇ ਅੱਜ ਪੰਜਾਬ ਦੇ ਨੌਜਵਾਨ ਮਰ ਰਹੇ ਨੇ ਤੇ ਇਥੇ ਨੌਜਵਾਨ ਮਰਦਾ ਹੈ ਉਥੇ ਨਸ਼ੇ ਵਿਰੋਧ ਇਹਨਾਂ ਦੀ ਇੱਕ ਸਟੇਟਮੈਂਟ ਆਉਂਦੀ ਹੈ ਤੇ ਵੱਡਾ ਜਿਹਾ ਇਸ਼ਤਿਹਾਰ ਲੱਗ ਜਾਂਦਾ ਹੈ ਉਸ ਇਸ਼ਤਿਹਾਰ ਤੋਂ ਪੈਸੇ ਖਾ ਰਹੇ ਨੇ ਸੋ ਹਰ ਪੱਖੋਂ ਪੰਜਾਬ ਨੂੰ ਹੁਣ 44000 ਏਕੜ ਜ਼ਮੀਨ ਜਿਹੜੇ ਕਿਸਾਨਾਂ ਦੀ ਹੈ ਜ਼ਬਤ ਕਰਨ ਲੱਗੇ ਨੇ ਲੁੱਟਣ ਲੱਗੇ ਨੇ ਉਹਦੇ ਉੱਤੇ ਵੀ ਉਧਾਰ ਲੈਣਗੇ ਇਹਨਾਂ ਨੇ ਪੂਰੀ ਤਰ੍ਹਾਂ ਪੰਜਾਬ ਨੂੰ ਤਹਿਸ਼ ਨਹਿਸ਼ ਕਰਕੇ ਤਾਂ ਲੋਕਾਂ ਨੇ ਇਹਨਾਂ ਨੂੰ ਤੋੜ ਦੇਣਾ ਲੇਕਿਨ ਬਹੁਤ ਵੱਡਾ ਨੁਕਸਾਨ ਲੋਕਾਂ ਦਾ ਹੋਗਾ ਮੈਂ ਉਮੀਦ ਕਰਦੀ ਆਂ ਲੋਕੀ ਜਾਗਨਗੇ ਤੇ ਜਿਹੜੀ ਵੱਡੀ ਗਲਤੀ ਕਰ ਬੈਠੇ ਨੇ ਪੰਜਾਬ ਨੂੰ ਬਚਾਣਾ ਹੈ ਤੇ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੀ ਭਾਈਵਾਲ ਪਾਰਟੀ ਦਾ ਵੀ ਤੁਸੀਂ ਦੇਖ ਲਿਆ ਹੈਗਾ ਇਹਨਾਂ ਨੂੰ ਵੀ ਦੇਖ ਲਿਆ ਜੇ ਬਚਾਣਾ ਹੈ ਤਾਂ ਖੇਤਰੀ ਪਾਰਟੀ ਨੂੰ ਲੈ ਕੇ ਆਓ ਜਿਸ ਖੇਤਰੀ ਪਾਰਟੀ ਨੇ ਕਦੇ ਝੂਠ ਨਹੀਂ ਬੋਲਾ ਜਿਹੜਾ ਤੁਹਾਡੇ ਵਿੱਚ ਵਿਚਰਦੀ ਹੈ ਤੁਹਾਡੀ ਬਾਹ ਫੜਦੀ ਹੈ ਤੇ ਇਹਨਾਂ ਦੇ ਝੂਠੇ ਇਨਸਾਨ ਸਾਡੇ ਉੱਤੇ ਲਾ ਕੇ ਜਿਹੜਾ ਸਾਨੂੰ ਬਦਨਾਮ ਕੀਤਾ ਸੀ ਅੱਜ ਗੁਰੂ ਘਰ 'ਚ ਖੜਿਆ ਮੈਨੂੰ ਕਹਿਣ 'ਚ ਕੋਈ ਸੰਕੋਚ ਨਹੀਂ ਹੈਗਾ ਮੈਂ ਅੱਜ ਵੀ ਉੱਥੇ ਖੜਿਆ ਜਿਨ੍ਹਾਂ ਨੇ ਬੇਅਦਬੀਆਂ ਕਰਵਾਈਆਂ ਤੇ ਜਿਨ੍ਹਾਂ ਨੇ ਸਿਆਸਤ ਖੇਡੀ ਰੱਬ ਉਹਨਾਂ ਨੂੰ ਬਲਦੀ ਹੋਈ ਸਜ਼ਾ ਜ਼ਰੂਰ ਦੇ ਤੇ ਮਾਲਕ ਕਿਰਪਾ ਕਰਨ ਕਿ ਜੇ ਲੋਕੀ ਚਾਹੁੰਦੇ ਨੇ ਸਾਡੇ ਸਮੇਂ ਚ ਤਾਂ ਉਹਦਾ ਵੀ ਵੱਡਾ ਦੁੱਖ ਹੈ ਸਾਨੂੰ ਕਿ ਇੱਕ ਬੇਅਦਵੀ ਹੋਈ ਇਹਨਾਂ ਦੇ 10 ਸਾਲਾਂ ਚ ਹਜ਼ਾਰਾ ਕਿੰਨੇ ਹਰ ਸਾਲ ਮੈਨੂੰ ਲੱਗਦਾ ਕਿ ਨੀਆਂ ਬੇਅਦਵੀਆਂ ਹੁੰਦੀਆਂ ਨੇ ਇੱਕ ਬੰਦਾ ਨਹੀਂ ਫੜਿਆ ਗਿਆ ਉਸ ਇੱਕ ਬੰਦ ਜਿਹੜਾ ਬੇਅਦਵੀ ਜਿੱਤੇ ਸ਼ੁਰੂ ਕੀਤੀ ਅੱਜ ਇਸ ਗੱਲ ਨੂੰ ਨਾ ਭੁੱਲੋ ਕਿ ਇਹਨਾਂ ਦਾ ਨਰੇਸ਼ ਯਾਦਾ ਜੇ ਮਲੇਰ ਕੋਟਲਾ ਚ ਆਮ ਆਦਮੀ ਦਾ ਵਿਧਾਇਕ ਮਲੇਰ ਕੋਟਲਾ ਚ ਜੇ ਉਹਤੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਵਾ ਕੇ ਕਨਵਿਕਟ ਹੋ ਸਕਦਾ ਹੈ ਅਦਾਲਤਾਂ ਤੋਂ ਆਹੀ ਹਰਪਾਲ ਚੀਮਾ ਹਰਜੋਤ ਬੈਂਸ ਉਹਦੇ ਵਕੀਲ ਸਿਗੇ ਉਹਨੂੰ ਛਡਾਉਣ ਵਾਸਤੇ ਤੇ ਭਗਵੰਤ ਮਾਨ ਨੇ ਅਪੀਲ ਦੀ ਸੀ ਤੋਂ ਲਿਖਾਈ ਕਿ ਵਾਪਸ ਲੋਕੇਟ ਉਹਨੂੰ ਹੁਕਮ ਨੇ ਕਨਵਿਕਟ ਹੋਇਆ ਤੇ ਜੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਾ ਸਕਦੇ ਹਨ ਤਾਂ 2015 ਚ 14 ਚ ਇਹਨਾਂ ਦਾ ਜਨਮ ਹੋਇਆ ਆਮ ਆਦਮੀ ਪਾਰਟੀ ਦਾ ਪੰਚਾਇਤ ਜਿਹੜੀ ਚੀਜ਼ ਪੰਜਾਬ ਚ ਕਦੇ ਹੋਈ ਨਹੀਂ ਸੀ ਉਹ 2015 ਚ ਉਹ ਚੀਜ਼ ਵਪਰਿਆ ਸਾਡੇ ਪੰਜਾਬ ਚ ਤੇ ਜੇ ਉਹਨਾਂ ਦੇ ਦੋਸ਼ੀ ਫੜਨੇ ਨੇ ਸਰ ਕਾਂਗਰਸ ਵੀ ਤੁਸੀਂ ਦੇਖ ਲਈ ਆਮ ਆਦਮੀ ਵੀ ਤੁਸੀਂ ਦੇਖ ਲਈ ਮੌਕਾ ਦਿਓ ਅਕਾਲੀ ਦਲ ਨੂੰ ਫੜ ਕੇ ਉਹਨਾਂ ਦਾ ਉਹ ਹਾਲ ਕਰਾਂਗੇ ਕਿ ਕਿਸੇ ਦੀ ਜੁਰਤ ਨਹੀਂ ਹੋਗੀ ਕਿ ਕਿਸੇ ਵੀ ਤੁਹਾਨੂੰ ਦੇ ਬਾਰੇ ਇਹ ਗੱਲ ਸੋਚ ਪੰਜਾਬ 'ਚ ਕੋਈ ਸੋਚ ਸਕੇ